ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਪੰਜਾਬੀ ਦੀ ਇਸ ਕਲਾਸ ਦੇ ਵਿੱਚ ਅਸੀਂ ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਉੱਤਰ ਨੇ ਉਹ ਕਰਾਂਗੇ, ਤੇ ਇਹ ਜਿਹੜੇ ਸੌ ਤੋਂ ਉੱਪਰ ਨੇ ਕੁਐਸਚਨ, ਜਿਨ੍ਹਾਂ ਦੇ ਨਾਲ ਨਾਲ ਜਿਹੜੇ ਆਨਸਰ ਨੇ ਉਹ ਵੀ ਦੱਸੇ ਜਾਣਗੇ। ਉਹ ਵਿੱਦਿਆ ਜਿਸ ਵਿੱਚ ਭਾਸ਼ਾ ਦੇ ਨਿਯਮਾਂ ਦਾ ਅਧਿਐਨ ਕੀਤਾ ਜਾਂਦਾ ਹੈ, ਉਹ ਹੈ ਵਿਆਕਰਨ। ਪੰਜਾਬੀ ਵਿਆਕਰਨ ਅਨੁਸਾਰ ਧੁਨੀ ਕੀ ਹੈ? ਧੁਨੀ ਇੱਕ ਆਵਾਜ਼ ਹੈ। ਮੀਨਜ਼ ਜਿੰਨੀਆਂ ਵੀ ਅਸੀਂ ਜਿਹੜੀਆਂ ਆਵਾਜ਼ਾਂ ਆਪਣੇ ਮੂੰਹੋਂ ਕੱਢਦੇ ਹਾਂ, ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਧੁਨੀ। ਪੰਜਾਬ ਵਿੱਚ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਪੰਜਾਬੀ। ਗੁਰਮੁਖੀ ਲਿਪੀ ਦੇ ਕਿੰਨੇ ਅੱਖਰ ਹਨ? ਪੈਂਤੀ। ਲਗਾਖਰਾਂ ਦੀ ਗਿਣਤੀ ਕਿੰਨੀ ਹੈ? ਤਿੰਨ। ਵਾਕ ਵਿੱਚ ਨਾਂਵ ਦੀ ਥਾਂ ਤੇ ਵਰਤਿਆ ਜਾਣ ਵਾਲਾ ਸ਼ਬਦ ਕੀ ਅਖਵਾਉਂਦਾ ਹੈ ਤੇ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਕਿੰਨੀ ਹੈ? ਪੜਨਾਂਵ। ਜਿਹੜਾ ਨਾਮ ਦੀ ਥਾਂ ਤੇ ਵਰਤਿਆ ਜਾਂਦਾ ਸ਼ਬਦ ਵਾਕ ਦੇ ਵਿੱਚ, ਉਹਨੂੰ ਪੜਨਾਂਵ ਕਿਹਾ ਜਾਂਦਾ ਤੇ ਇਹ ਗਿਣਤੀ ਦੇ ਵਿੱਚ ਛੇ ਨੇ। ਕਾਲ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਿੰਨ ਪ੍ਰਕਾਰ ਦੇ। ਸ਼ਬਦ ਦਾ ਉਹ ਭੇਦ ਜਿਸ ਤੋਂ ਕਿਸੇ ਚੀਜ਼ ਦੇ ਪੁਰਖਵਾਚੀ ਜਾਂ ਇਸਤਰੀਵਾਚੀ ਹੋਣ ਦਾ ਪਤਾ ਲੱਗੇ, ਉਹਨੂੰ ਅਸੀਂ ਕਹਿੰਦੇ ਹਾਂ ਲਿੰਗ। ਦਿਨ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੋਵੇਗਾ? ਰਾਤ। ਅਮਰ ਸ਼ਬਦ ਵਿੱਚ ਅਗੇਤਰ ਹੈ ਆੜਾ। ਹੁਣ ਅਮਰ ਸ਼ਬਦ ਦੇ ਵਿੱਚ ਅਗੇਤਰ ਮੀਨਸ ਅੱਗੇ ਕਿਹੜਾ ਸ਼ਬਦ ਲੱਗਿਆ ਹੈ? ਆੜਾ। ਵਿਆਕਰਨ ਦੀ ਪਰਿਭਾਸ਼ਾ ਲਿਖੋ। ਕਿਸੇ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ ਜਾਂ ਬੋਲਣ ਲਈ ਜਿਨ੍ਹਾਂ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਨੂੰ ਵਿਆਕਰਨ ਕਹਿੰਦੇ ਹਨ। ਜਾਂ ਇਹ ਵੀ ਕਹਿ ਸਕਦੇ ਅਸੀਂ, ਕਿਸੇ ਭਾਸ਼ਾ ਵਿੱਚ ਕੰਮ ਕਰਦੇ ਨਿਯਮਾਂ ਨੂੰ ਸਮਝਣ ਵਾਲੀ ਵਿੱਦਿਆ ਨੂੰ ਵਿਆਕਰਨ ਕਿਹਾ ਜਾਂਦਾ ਹੈ। ਜਿਹੜੀਆਂ ਦੋਨੋਂ ਹੀ ਪਰਿਭਾਸ਼ਾਵਾਂ ਨੇ ਉਹ ਸਹੀ ਨੇ। ਪੰਜਾਬੀ ਦੀ ਟਕਸਾਲੀ ਜਾਂ ਸਾਹਿਤਿਕ ਜਾਂ ਮਿਆਰੀ ਬੋਲੀ ਕਿਹੜੀ ਹੈ? ਮਾਝੀ। ਧੁਨੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਧੁਨੀਆਂ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ, ਸਵਰ ਤੇ ਵਿਅੰਜਨ। ਨਵੇਂ ਅੱਖਰ ਸ਼ਾਮਿਲ ਹੋਣ ਨਾਲ ਗੁਰਮੁਖੀ ਦੇ ਅੱਖਰਾਂ ਦੀ ਗਿਣਤੀ ਕਿੰਨੀ ਹੋ ਗਈ ਏ? ਇਕਤਾਲੀ। ਚਲੋ ਘਰ ਚੱਲੀਏ ਵਾਕ ਵਿੱਚ ਕਿਸ ਪ੍ਰਕਾਰ ਦੇ ਨਾਂਵ ਦੀ ਵਰਤੋਂ ਹੈ? ਆਮ ਨਾਂਵ ਦੀ। ਕਿਸੇ ਨਾਲ ਮਰਿਆ ਨਹੀਂ ਜਾਂਦਾ ਵਾਕ ਵਿੱਚ ਜਿਹੜਾ ਵਾਚ ਹੈ ਉਹ ਕਿਹੜਾ ਏ? ਕਰਮਣੀ ਵਾਚ। ਮੀਨਸ ਜਿਹੜਾ ਵਾਕ ਹੈ ਉਹ ਕਿਹੜੇ ਵਾਚ ਦੇ ਵਿੱਚ ਹੈ? ਕਰਮਣੀ ਵਾਚ ਦੇ ਵਿੱਚ। ਵਾਹ ਭਈ ਵਾਹ ਵਾਕ ਵਿੱਚ ਕਿਸ ਪ੍ਰਕਾਰ ਦਾ ਵਿਸਮਿਕ ਹੈ? ਪ੍ਰਸ਼ੰਸਾਵਾਚਕ ਵਿਸਮਿਕ। ਜਦੋਂ ਕਿਰਿਆ ਦਾ ਕੰਮ ਬੀਤ ਚੁੱਕੇ ਸਮੇਂ ਵਿੱਚ ਹੋਵੇ ਤਾਂ ਉਸ ਦਾ ਕਾਲ ਕਿਹੜਾ ਹੁੰਦਾ ਏ? ਭੂਤਕਾਲ।
ਚੰਗਿਆਈ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਬੁਰਿਆਈ। ਆਥਣ ਸ਼ਬਦ ਦਾ ਸਮਾਨਾਰਥਕ ਸ਼ਬਦ ਲਿਖੋ। ਸ਼ਾਮ ਵੀ ਕਹਿ ਸਕਦੇ ਹਾਂ ਅਸੀਂ, ਸੰਝ ਵੀ ਤੇ ਤਿਰਕਾਲਾਂ ਵੀ। ਸਾਹਿਤ ਦੀ ਰਚਨਾ ਕਰਨ ਵੇਲੇ ਕਿਹੜੀ ਭਾਸ਼ਾ ਵਰਤੀ ਜਾਂਦੀ ਹੈ? ਮਾਝੀ, ਜਿਹਨੂੰ ਅਸੀਂ ਸਾਹਿਤਕ ਮਿਆਰੀ ਜਾਂ ਟਕਸਾਲੀ ਭਾਸ਼ਾ ਵੀ ਕਹਿੰਦੇ ਹਾਂ। ਪੰਜਾਬੀ ਵਿੱਚ ਸਵਰ ਧੁਨੀਆਂ ਕਿਹੜੀਆਂ ਹਨ? ਆੜਾ, ਫਿਰ ਇਹਨੂੰ ਕੰਨਾ ਲਾ ਕੇ ਆ, ਇ, ਈ, ਏ, ਐ, ਓ, ਔ, ਉ, ਊ। ਤੇ ਇਹ ਜਿਹੜੀਆਂ ਸਵਰ ਧੁਨੀਆਂ ਨੇ, ਇਹਨਾਂ ਦੀ ਗਿਣਤੀ ਦਸ ਹੈ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਲਗਾਂ ਕਿਸ ਨੂੰ ਆਖਦੇ ਹਨ ਤੇ ਇਹਨਾਂ ਦੀ ਗਿਣਤੀ ਦੱਸੋ। ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਜਿਹੜੇ ਲਿਪੀ ਚਿੰਨ੍ਹ ਨੇ ਤੇ ਇਹਨਾਂ ਦੀ ਗਿਣਤੀ ਦਸ ਹੈ। ਜਿਹੜੇ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਨੇ, ਉਹ ਹੁੰਦੇ ਨੇ ਲਗਾਂ ਤੇ ਇਹਨਾਂ ਦੀ ਗਿਣਤੀ ਦਸ ਹੈ। ਨਾਮ ਕੀ ਹੁੰਦਾ ਹੈ ਤੇ ਇਹਦੀ ਜਿਹੜੀ ਗਿਣਤੀ ਹੈ ਉਹ ਦੱਸਣੀ ਹੈ ਵੀ ਇਹ ਕਿੰਨੀਆਂ ਕਿਸਮਾਂ ਹੁੰਦੀਆਂ ਨੇ ਇਹਦੀਆਂ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ ਆਦਿ ਦਾ ਗਿਆਨ ਕਰਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ ਤੇ ਇਹਨਾਂ ਦੀ ਗਿਣਤੀ ਪੰਜ ਹੈ। ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੰਜ ਪ੍ਰਕਾਰ ਦੇ। ਵਿਆਕਰਨ ਦਾ ਕੀ ਮੰਤਵ ਹੈ, ਕੀ ਉਦੇਸ਼ ਹੈ, ਮੀਨਸ ਕਿਉਂ ਜਿਹੜੀ ਵਿਆਕਰਨ ਆ ਉਹ ਬਣਾਈ ਗਈ ਹੈ? ਕਿਸੇ ਭਾਸ਼ਾ ਦੇ ਵਰਤਾਰੇ ਨੂੰ ਵਿਗਿਆਨਿਕ ਢੰਗ ਨਾਲ ਸਮਝਣਾ। ਬੋਲਚਾਲ ਦੀ ਬੋਲੀ ਤੋਂ ਕੀ ਭਾਵ ਹੈ? ਜਿਹੜੀ ਬੋਲੀ ਦੀ ਵਰਤੋਂ ਰੋਜ਼ਾਨਾ ਜ਼ਿੰਦਗੀ ਵਿੱਚ ਆਮ ਗੱਲਬਾਤ ਕਰਨ ਸਮੇਂ ਕੀਤੀ ਜਾਂਦੀ ਹੈ, ਉਹ ਹੈ ਬੋਲਚਾਲ ਦੀ ਬੋਲੀ। ਨਾਸਿਕੀ ਵਿਅੰਜਨ ਕਿਸ ਨੂੰ ਆਖਦੇ ਹਨ? ਤੇ ਪੰਜਾਬੀ ਦੇ ਜਿਹੜੇ ਨਾਸਿਕੀ ਵਿਅੰਜਨ ਨੇ ਉਹ ਲਿਖਣੇ ਨੇ ਵੀ ਕਿਹੜੇ ਕਿਹੜੇ ਨੇ। ਉਹ ਧੁਨੀਆਂ ਜਿਨ੍ਹਾਂ ਨੂੰ ਬੋਲਦੇ ਸਮੇਂ ਆਵਾਜ਼ ਦਾ ਕੁਝ ਹਿੱਸਾ ਨੱਕ ਰਾਹੀਂ ਨਿਕਲਦਾ ਹੈ ਤੇ ਇਹਨਾਂ ਦੀ ਗਿਣਤੀ ਪੰਜ ਹੈ: ਆਂ, ਈਆਂ, ਨਾਣਾ, ਨੰਨਾ ਤੇ ਮੰਮਾ। ਵਰਨ ਜਾਂ ਅੱਖਰ ਕਿਸ ਨੂੰ ਕਹਿੰਦੇ ਹਨ? ਧੁਨੀ ਦਾ ਲਿਖਤੀ ਚਿੰਨ੍ਹ, ਉਹਨੂੰ ਵਰਨ ਜਾਂ ਅੱਖਰ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਅਤੇ ਵਰਨਮਾਲਾ ਵਿੱਚ ਕੀ ਅੰਤਰ ਹੈ? ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਵਾਲੇ ਚਿੰਨ੍ਹਾਂ ਨੂੰ ਲਿਪੀ ਕਿਹਾ ਜਾਂਦਾ ਹੈ, ਪਰ ਵਰਨਮਾਲਾ ਵਿੱਚ ਨਿਸ਼ਚਿਤ ਤਰਤੀਬ ਵਿੱਚ ਲਿਖੇ ਜਾਣ ਵਾਲੇ ਅੱਖਰ ਹੀ ਸ਼ਾਮਿਲ ਕੀਤੇ ਜਾਂਦੇ ਹਨ। ਵਿਸ਼ੇਸ਼ਣ ਕੀ ਹੁੰਦਾ ਹੈ? ਉਹ ਸ਼ਬਦ ਜੋ ਕਿਸੇ ਨਾਮ ਜਾਂ ਪੜਨਾਂਵ ਦੇ ਗੁਣ, ਔਗੁਣ ਜਾਂ ਕਿਸੇ ਵੀ ਉਹਦੀ ਜਿਹੜੀ ਵਿਸ਼ੇਸ਼ਤਾ ਉਹਦੇ ਬਾਰੇ ਦੱਸਣ, ਉਹਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਅਸੀਂ ਕਹੀਏ ਵੀ ਕਾਲਾ, ਲੰਬਾ, ਗੋਰਾ। ਕਿਰਿਆ ਕੀ ਹੁੰਦੀ ਹੈ? ਉਹ ਸ਼ਬਦ ਜਿਹੜਾ ਕਿਸੇ ਕੰਮ ਦੇ ਹੋਣ, ਕਰਨ ਜਾਂ ਵਾਪਰਨ ਆਦਿ ਕਾਲ ਸਮੇਤ ਪ੍ਰਗਟ ਕਰਨ, ਉਹਨੂੰ ਕੀ ਕਿਹਾ ਜਾਂਦਾ ਹੈ? ਕਿਰਿਆ।
ਵਿਆਕਰਨ ਦੇ ਕਿਸ ਭਾਗ ਅਧੀਨ ਸ਼ਬਦਾਂ ਦਾ ਅਧਿਐਨ ਕੀਤਾ ਜਾਂਦਾ ਹੈ? ਸ਼ਬਦ ਬੋਧ ਦੇ ਅਧੀਨ। ਪੰਜਾਬੀ ਦੀ ਕਿਸੇ ਇੱਕ ਉਪਬੋਲੀ ਦਾ ਨਾਂ ਦੱਸੋ। ਕੋਈ ਵੀ, ਜਿਵੇਂ ਮਾਝੀ, ਮਲਵਈ, ਦੁਆਬੀ, ਪੁਆਧੀ, ਇਹ ਸਾਰੀਆਂ ਕੀ ਨੇ? ਪੰਜਾਬੀ ਦੀਆਂ ਉਪਬੋਲੀਆਂ ਨੇ। ਪੰਜਾਬੀ ਦੀਆਂ ਉਹ ਧੁਨੀਆਂ ਕਿਹੜੀਆਂ ਹਨ ਜਿਨ੍ਹਾਂ ਦੇ ਨਾਲ ਕੋਈ ਵੀ ਜਿਹੜਾ ਸ਼ਬਦ ਹੈ ਉਹ ਸ਼ੁਰੂ ਨਹੀਂ ਹੁੰਦਾ? ਅੰਗਾ, ਅਈਆਂ, ਨਾਣਾ, ਰਾੜਾ ਤੇ ਲੱਲੇ ਪੈਰ ਬਿੰਦੀ। ਪੁਰਾਤਨ ਵਰਤਮਾਨ ਜਿਹੜੀ ਵਰਣਮਾਲਾ ਹੈ ਉਹਦੇ ਕਿੰਨੇ ਅੱਖਰ ਨੇ? ਪੈਂਤੀ। ਦੁੱਖ, ਮਿਠਾਸ ਕਿਹੜੀ ਕਿਸਮ ਦੇ ਨਾਮ ਹਨ? ਇਹ ਨੇ ਭਾਵਵਾਚਕ, ਕਿਉਂਕਿ ਇਹ ਭਾਵ ਨੇ ਜਿਨ੍ਹਾਂ ਨੂੰ ਅਸੀਂ ਸਿਰਫ ਮਹਿਸੂਸ ਕਰ ਸਕਦੇ ਹਾਂ ਜਾਂ ਕਿਸੇ ਦੇ ਚਿਹਰੇ ਤੇ ਝਲਕਦੇ ਨੇ ਇਹ। ਜਿਵੇਂ ਦੁੱਖ ਹੈ, ਸਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਵਿਅਕਤੀ ਹੈ ਦੁਖੀ ਹੈ। ਫਿੱਟੇ ਮੂੰਹ ਤੇ ਬੇਸ਼ਰਮ ਕਿਸ ਪ੍ਰਕਾਰ ਦੇ ਵਿਸਮਿਕ ਹਨ? ਫਿਟਕਾਰਵਾਚਕ, ਮੀਨਸ ਕਿ ਫਿਟਕਾਰਿਆ ਜਾਂਦਾ। ਸਕੂਲ ਦੀ ਘੰਟੀ ਵੱਜ ਚੁੱਕੀ ਹੈ। ਹੁਣ ਇਹਦਾ ਕਿਹੜਾ ਕਾਲ ਹੈ ਇਹ? ਪੂਰਨ ਵਰਤਮਾਨ ਕਾਲ। ਕਾਰੀਗਰ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਹੁਣ ਕਾਰੀਗਰ ਹੁੰਦਾ ਏ ਆਪਣੇ ਕੰਮ ਦੇ ਵਿੱਚ ਪਰਫੈਕਟ, ਨਿਪੁੰਨ, ਤਾਂ ਉਹਦਾ ਜਿਹੜਾ ਵਿਰੋਧੀ ਸ਼ਬਦ ਉਹ ਹੋਏਗਾ ਅਨਾੜੀ। ਆਦਰ ਸ਼ਬਦ ਦਾ ਸਮਾਨਾਰਥਕ ਸ਼ਬਦ ਲਿਖੋ। ਮਾਣ, ਇੱਜ਼ਤ, ਸਨਮਾਨ, ਵਡਿਆਈ। ਸਮਾਨਾਰਥਕ ਸ਼ਬਦ ਪੁੱਛਿਆ ਸੀ। ਧੁਨੀ ਕਿਸ ਨੂੰ ਆਖਦੇ ਹਨ? ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ। ਸਾਹਿਤਿਕ ਭਾਸ਼ਾ ਕਿਸ ਨੂੰ ਕਹਿੰਦੇ ਹਨ? ਕਿਸੇ ਭਾਸ਼ਾ ਖੇਤਰ ਦੇ ਕੇਂਦਰੀ ਇਲਾਕੇ ਦੀ ਭਾਸ਼ਾ, ਮੀਨਜ਼ ਜਿਹਦੇ ਵਿੱਚ ਉੱਥੋਂ ਦਾ ਜਿਹੜਾ ਸਾਹਿਤ ਵਗੈਰਾ ਰਚਿਆ ਜਾਂਦਾ ਹੈ ਅਤੇ ਖਾਸ ਤੌਰ 'ਤੇ ਜਿਵੇਂ ਕੋਈ ਵੀ ਜਿਹੜੇ ਨਿਊਜ਼ਪੇਪਰ ਵਗੈਰਾ ਪਬਲਿਸ਼ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਪ੍ਰਿੰਟ ਮਟੀਰੀਅਲ ਹੈ, ਉਹ ਹੁੰਦੀ ਹੈ ਸਾਹਿਤਿਕ ਭਾਸ਼ਾ। ਲਗਾਖਰ ਕੀ ਹੁੰਦੇ ਹਨ? ਉਹ ਚਿੰਨ੍ਹ ਜਿਨ੍ਹਾਂ ਦੀ ਵਰਤੋਂ ਲਗਾਂ ਦੇ ਨਾਲ ਕੀਤੀ ਜਾਂਦੀ ਹੈ। ਲਗਾਖਰ ਕਿਹੜੇ-ਕਿਹੜੇ ਹਨ? ਲਗਾਖਰ ਤਿੰਨ ਨੇ, ਬਿੰਦੀ, ਟਿੱਪੀ ਅਤੇ ਅੱਧਕ। ਪੜਨਾਂਵ ਕੀ ਹੁੰਦਾ ਹੈ ਤੇ ਇਹਨਾਂ ਦੀ ਗਿਣਤੀ ਦੱਸਣੀ ਹੈ। ਉਹ ਸ਼ਬਦ ਜੋ ਨਾਮ ਦੀ ਥਾਂ ਵਰਤਿਆ ਜਾਂਦਾ ਹੈ ਉਹਨੂੰ ਪੜਨਾਂਵ ਕਹਿੰਦੇ ਨੇ ਤੇ ਇਹਨਾਂ ਦੀ ਗਿਣਤੀ ਛੇ ਹੈ। ਯੋਜਕ ਕੀ ਹੁੰਦਾ ਹੈ ਤੇ ਇਹਨਾਂ ਦੀ ਗਿਣਤੀ ਦੱਸਣੀ ਹੈ। ਜਿਹੜੇ ਸ਼ਬਦ ਵਾਕ ਵਿੱਚ ਦੋ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ ਤੇ ਇਹਨਾਂ ਦੀ ਗਿਣਤੀ ਕਿੰਨੀ ਹੈ? ਦੋ। ਕਿਹੜੇ ਕਿਹੜੇ ਨੇ ਇਹ? ਸਮਾਨ ਯੋਜਕ ਅਤੇ ਅਧੀਨ ਯੋਜਕ। ਵਿਆਕਰਨ ਦੇ ਮੁੱਖ ਅੰਗ ਕਿਹੜੇ ਹਨ? ਚਾਰ ਨੇ। ਪਹਿਲਾ ਹੈ ਧੁਨੀ ਬੋਧ, ਵਰਨ ਬੋਧ, ਸ਼ਬਦ ਬੋਧ ਤੇ ਵਾਕ ਬੋਧ। ਮਲਵਈ ਉਪਬੋਲੀ ਨਾਲ ਸੰਬੰਧਿਤ ਜ਼ਿਲ੍ਹੇ ਕਿਹੜੇ ਕਿਹੜੇ ਹਨ? ਮੀਨਜ਼ ਜਿਹੜੀ ਮਲਵਈ ਉਪਬੋਲੀ ਹੈ ਉਹ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਮੋਗਾ, ਮਾਨਸਾ, ਮੁਕਤਸਰ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਬਠਿੰਡਾ ਤੇ ਸੰਗਰੂਰ। ਪੰਜਾਬੀ ਦੀਆਂ ਨਾਸਿਕੀ ਧੁਨੀਆਂ ਸਵਰ ਹਨ ਜਾਂ ਵਿਅੰਜਨ? ਮੀਨਜ਼ ਜਿਹੜੀਆਂ ਪੰਜਾਬੀ ਦੇ ਵਿੱਚ ਨਾਸਕੀ ਧੁਨੀਆਂ ਨੇ ਉਹ ਸਵਰ ਨੇ ਜਾਂ ਵਿਅੰਜਨ ਨੇ? ਉਹ ਹੈਗੀਆਂ ਨੇ ਜੀ ਵਿਅੰਜਨ।
ਗੁਰਮੁਖੀ ਵਰਣਮਾਲਾ ਦਾ ਪਹਿਲਾ ਨਾਂ ਕੀ ਸੀ? ਪੈਂਤੀ ਅੱਖਰੀ। ਪੈਂਤੀ ਅੱਖਰੀ ਦਾ ਨਾਂ ਤਾਂ ਸੀ ਕਿਉਂਕਿ ਇਹਦੇ ਵਿੱਚ ਅੱਖਰ ਹੀ ਪੈਂਤੀ ਸੀ। ਠੰਡਾ ਪਾਣੀ ਪੀਓ ਵਾਕ ਵਿੱਚ ਕਿਰਿਆ ਇਕਹਿਰੀ ਹੈ ਜਾਂ ਸੰਯੁਕਤ? ਮੀਨਜ਼ ਕਿਹੜੀ ਕਿਰਿਆ ਵਰਤੀ ਗਈ ਹੈ? ਇਹ ਹੈ ਸੰਯੁਕਤ ਕਿਰਿਆ। ਸਧਾਰਨ ਵਾਕ ਦੇ ਅੰਤ ਵਿੱਚ ਕਿਹੜਾ ਚਿੰਨ੍ਹ ਲੱਗਦਾ ਹੈ? ਜਦੋਂ ਅਸੀਂ ਕੋਈ ਵੀ ਜਿਹੜਾ ਸਿੰਪਲ ਜਿਹੜਾ ਸੈਂਟੈਂਸ ਉਹ ਲਿਖਦੇ ਹਾਂ ਤਾਂ ਉਹਦੇ ਨਾਲ ਕੀ ਲੱਗਦੀ ਹੈ? ਡੰਡੀ। ਜੀ ਆਇਆਂ ਨੂੰ, ਧੰਨ ਭਾਗ ਸ਼ਬਦ ਕਿਸ ਪ੍ਰਕਾਰ ਦੇ ਵਿਸਮਿਕ ਹਨ? ਇਹ ਨੇ ਸਤਿਕਾਰਵਾਚਕ, ਕਿਉਂਕਿ ਇਹਨਾਂ ਵਿੱਚ ਜਿਹੜਾ ਸਤਿਕਾਰ ਹੈ ਉਹ ਕੀਤਾ ਗਿਆ ਜਿਹੜੇ ਵਿਅਕਤੀ ਦਾ, ਜਿਹਨੂੰ ਅਸੀਂ ਕਹਿ ਰਹੇ ਹਾਂ ਜੀ ਆਇਆਂ ਨੂੰ, ਧੰਨ ਭਾਗ। ਜਿਹੜਾ ਸਮਾਂ ਆਉਣ ਵਾਲਾ ਹੋਵੇ ਉਹ ਕਿਹੜਾ ਹੁੰਦਾ ਹੈ? ਭਵਿੱਖ ਕਾਲ। ਸ਼ਰਮੀਲਾ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਬੇਸ਼ਰਮ। ਸੋਹਣਾ ਸ਼ਬਦ ਦਾ ਸਮਾਨਾਰਥਕ ਸ਼ਬਦ ਸੁਨੱਖਾ, ਸਰੂਪ, ਸੁੰਦਰ। ਅੱਧਕ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਜਿਸ ਅੱਖਰ ਦੀ ਆਵਾਜ਼ ਦੋਹਰੀ ਕਰਨੀ ਹੋਵੇ, ਉਸ ਤੋਂ ਪਹਿਲਾਂ ਉਸ ਅੱਖਰ ਦੇ ਉੱਪਰ ਅੱਧਕ ਪਾਈ ਜਾਂਦੀ ਹੈ। ਜਿਵੇਂ ਅਸੀਂ ਲਿਖਣਾ ਕੱਪ, ਤਾਂ ਹੁਣ ਅਸੀਂ ਉਹਦੀ ਜਿਹੜੀ ਆਵਾਜ਼ ਹੈ ਦੂਹਰੀ ਕਰਨੀ ਸੀ, ਇਸ ਕਰਕੇ ਕੱਕੇ ਦੇ ਉੱਪਰ ਜਿਹੜੀ ਅੱਧਕ ਹੈ ਉਹ ਪੈ ਜਾਏਗੀ। ਸੰਬੰਧਕ ਕੀ ਹੁੰਦਾ ਹੈ ਤੇ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਜਿਹੜੇ ਸ਼ਬਦ ਵਾਕ ਵਿੱਚ ਨਾਮ, ਪੜਨਾਮ ਜਾਂ ਵਿਸ਼ੇਸ਼ਣ ਸ਼ਬਦਾਂ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟ ਕਰਨ, ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ। ਤੇ ਸੰਬੰਧਕ ਦੋ ਪ੍ਰਕਾਰ ਦਾ ਹੁੰਦਾ ਹੈ, ਪੂਰਨ ਅਤੇ ਅਪੂਰਨ। ਭਾਸ਼ਾ ਦਾ ਸ਼ੁੱਧ ਤੇ ਮਿਆਰੀ ਰੂਪ ਸਮਝਣ ਲਈ ਕਿਸ ਦੀ ਜ਼ਰੂਰਤ ਪੈਂਦੀ ਹੈ? ਵਿਆਕਰਨ ਦੀ। ਊੜਾ ਅੱਖਰ ਨਾਲ ਕਿਹੜੇ ਨਾਸਿਕੀ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਬਿੰਦੀ ਦੀ। ਸੰਵਿਧਾਨਕ ਮਾਨਤਾ ਪ੍ਰਾਪਤ ਕੋਈ ਜਿਹੜੀਆਂ ਭਾਸ਼ਾਵਾਂ ਨੇ ਦੋ, ਉਹਨਾਂ ਦੇ ਨਾਂ ਦੱਸਣੇ ਆ। ਪੰਜਾਬੀ, ਹਿੰਦੀ, ਗੁਜਰਾਤੀ, ਮਰਾਠੀ, ਬੰਗਲਾ, ਅਸਾਮੀ। ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੰਜ ਪ੍ਰਕਾਰ ਦੇ। ਹੈਰਾਨੀ, ਖੁਸ਼ੀ ਪ੍ਰਗਟ ਕਰਨ ਵਾਲੇ ਵਾਕ ਦੇ ਅੰਤ ਵਿੱਚ ਕਿਹੜਾ ਚਿੰਨ੍ਹ ਲੱਗਦਾ ਹੈ? ਵਿਸਮਿਕ ਚਿੰਨ੍ਹ। ਮੀਂਹ ਪੈ ਰਿਹਾ ਸੀ ਵਾਕ ਦਾ ਕਾਲ ਦੱਸਣਾ ਹੈ, ਭੂਤਕਾਲ। ਸੁਰੀਲਾ, ਸਾਫ਼, ਚਿੱਟਾ, ਕਾਲਾ, ਛੋਟਾ, ਸੋਹਣਾ ਸ਼ਬਦ ਕਿਸ ਪ੍ਰਕਾਰ ਦੇ ਵਿਸ਼ੇਸ਼ਣ ਹਨ? ਗੁਣਵਾਚਕ, ਕਿਉਂਕਿ ਇਹ ਗੁਣ ਦੱਸ ਰਹੇ ਨੇ। ਗੁਲਾਮੀ ਦਾ ਵਿਰੋਧੀ ਸ਼ਬਦ ਲਿਖੋ। ਆਜ਼ਾਦੀ। ਪੰਜਾਬੀ ਵਿੱਚ ਲਘੂ, ਜਿਹਨੂੰ ਅਸੀਂ ਹਰਸਵ ਜਿਹੜੇ ਸਵਰ ਨੇ ਉਹ ਵੀ ਕਹਿੰਦੇ ਆ, ਧੁਨੀਆਂ ਕਿਹੜੀਆਂ ਹਨ? ਲਘੂ ਸਵਰ ਧੁਨੀਆਂ ਕਿਹੜੀਆਂ ਨੇ? ਅ, ਉ, ਈ, ਕਿਉਂਕਿ ਇਹਨਾਂ ਨੂੰ ਬੋਲਣ ਲੱਗੇ ਸਾਨੂੰ ਜਿਹੜੇ ਬਹੁਤਾ ਮੀਨਸ ਜ਼ੋਰ ਲਾਉਣ ਦੀ ਲੋੜ ਨਹੀਂ ਪੈਂਦੀ ਜਿਹੜੀਆਂ ਧੁਨੀਆਂ ਨੇ, ਇਸ ਕਰਕੇ ਇਹਨਾਂ ਨੂੰ ਲਘੂ ਸਵਰ ਧੁਨੀਆਂ ਕਿਹਾ ਜਾਂਦਾ, ਕਿਉਂਕਿ ਬੋਲਣ ਲਈ ਥੋੜ੍ਹਾ ਟਾਈਮ ਲੱਗਦਾ ਇਹਨਾਂ ਨੂੰ। ਕਾਲ ਕੀ ਹੁੰਦਾ ਹੈ? ਸਮੇਂ ਅਨੁਸਾਰ ਬਦਲ ਕੇ ਕਿਰਿਆ ਜੋ ਰੂਪ ਧਾਰਨ ਕਰਦੀ ਹੈ ਉਸ ਨੂੰ ਕਾਲ ਕਹਿੰਦੇ ਹਨ। ਦੋ ਅੱਖਰਾਂ ਦੇ ਮੇਲ ਤੋਂ ਬਣੇ ਅੱਖਰ ਨੂੰ ਕੀ ਕਿਹਾ ਜਾਂਦਾ ਹੈ? ਦੁੱਤ ਅੱਖਰ।
ਕਿਸਨੇ, ਕਦੋਂ, ਕਿੱਥੇ ਆਦਿ ਸ਼ਬਦਾਂ ਤੋਂ ਸ਼ੁਰੂ ਹੋਣ ਵਾਲਾ ਜਿਹੜਾ ਵਾਕ ਉਹ ਕਿਸ ਕਿਸਮ ਦਾ ਹੁੰਦਾ ਏ? ਪ੍ਰਸ਼ਨਵਾਚਕ। ਦੁਆਬੀ ਉਪਬੋਲੀ ਬੋਲਣ ਵਾਲੇ ਜ਼ਿਲ੍ਹੇ ਦੱਸੋ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ। ਟੀਮ, ਪੰਚਾਇਤ, ਮੇਲਾ ਕਿਸ ਪ੍ਰਕਾਰ ਦੇ ਨਾਮ ਹਨ? ਇਕੱਠਵਾਚਕ, ਕਿਉਂਕਿ ਇਹਨਾਂ ਦੇ ਵਿੱਚ ਇਕੱਠ ਮੀਨਜ਼ ਇੱਕ ਤੋਂ ਜ਼ਿਆਦਾ ਜਿਹੜੇ ਵਿਅਕਤੀ ਨੇ ਉਹ ਸ਼ਾਮਿਲ ਹੁੰਦੇ ਨੇ। ਗਿਆਨੀ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਅਗਿਆਨੀ। ਬੋਲੀ ਜਾਂ ਭਾਸ਼ਾ ਕਿਸ ਨੂੰ ਕਹਿੰਦੇ ਹਨ? ਉਹ ਸਾਧਨ ਜਿਸ ਰਾਹੀਂ ਮਨੁੱਖ ਆਪਣੇ ਮਨ ਦੇ ਵਿਚਾਰ ਦੂਜੇ ਮਨੁੱਖਾਂ ਨਾਲ ਸਾਂਝੇ ਕਰਦਾ ਹੈ। ਵਰਣਮਾਲਾ ਕਿਸ ਨੂੰ ਕਹਿੰਦੇ ਹਨ? ਗੁਰਮੁਖੀ ਦੇ ਅੱਖਰ ਜਦੋਂ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ ਜਾਂ ਲਿਖੇ ਜਾਂਦੇ ਹਨ, ਉਸ ਨੂੰ ਵਰਣਮਾਲਾ ਕਿਹਾ ਜਾਂਦਾ ਹੈ। ਕਿਹੜੇ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਲੱਗਦੀ ਹੈ? ਸੱਸੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਖੱਖੇ ਪੈਰ, ਜੱਜੇ ਪੈਰ, ਫੱਫੇ ਪੈਰ ਤੇ ਲੱਲੇ ਪੈਰ ਬਿੰਦੀ। ਪੰਜਾਬੀ ਦੀਆਂ ਕੁੱਲ ਕਿੰਨੀਆਂ ਲਗਾਂ ਹਨ? ਦਸ। ਸ਼ਬਦ ਕਿਸ ਤੋਂ ਬਣਦੇ ਹਨ? ਅੱਖਰਾਂ ਦੇ ਮੇਲ ਤੋਂ। ਕੋਈ ਵੀ ਜਦੋਂ ਅਸੀਂ ਦੋ ਅੱਖਰ ਲਿਖਦੇ ਹਾਂ ਤਾਂ ਉਹਨਾਂ ਅੱਖਰਾਂ ਨੂੰ ਮਿਲਾ ਕੇ ਸ਼ਬਦ ਬਣਦਾ ਹੈ। ਜਿਵੇਂ ਕਿ ਅਸੀਂ ਲਿਖ ਰਹੇ ਹਾਂ ਘੱਗਾ, ਦੇਖੋ ਇਹ ਵੀ ਇੱਕ ਅੱਖਰ ਹੈ ਤੇ ਨਾਲ ਅਸੀਂ ਇਹਦੇ ਰਾਰਾ ਜੋੜ ਕੇ ਲਿਖਤਾ, ਇਹ ਵੀ ਅੱਖਰ ਹੈ, ਤਾਂ ਦੋ ਅੱਖਰਾਂ ਦੇ ਮੇਲ ਤੋਂ ਇੱਕ ਸ਼ਬਦ ਬਣ ਗਿਆ। ਸਰਬੱਤ, ਕੁਝ ਕਿਸ ਪ੍ਰਕਾਰ ਦੇ ਪੜਨਾਂਵ ਹਨ? ਇਹ ਹੈਗੇ ਨੇ ਅਨਿਸ਼ਚੈਵਾਚਕ, ਕਿਉਂਕਿ ਇਹਦੇ ਵਿੱਚ ਕੁਝ ਜਿਹੜਾ ਨਿਸ਼ਚਿਤ ਹੈ ਉਹ ਨਹੀਂ ਹੈ। ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ। ਮੈਂ ਫੁੱਟਬਾਲ ਖੇਡਾਂਗਾ, ਇਹਦੇ ਵਿੱਚ ਕਾਲ ਦੱਸਣਾ ਹੈ। ਖੇਡਾਂਗਾ ਮਤਲਬ ਅੱਗੇ ਖੇਡਣਾ ਹੈ, ਇਸ ਕਰਕੇ ਹੈ ਭਵਿੱਖ ਕਾਲ। ਹੁਸ਼ਿਆਰ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਨਲਾਇਕ। ਕਿਹੜੇ ਸਵਰ ਅੱਖਰ ਨਾਲ ਕੰਨਾ ਨਹੀਂ ਲੱਗਦਾ? ਊੜੇ ਦੇ ਨਾਲ। ਸਾਡੇ ਸੰਵਿਧਾਨ ਅਨੁਸਾਰ ਕਿੰਨੀਆਂ ਭਾਸ਼ਾਵਾਂ ਪ੍ਰਵਾਨਿਤ ਹਨ? ਬਾਈ ਭਾਸ਼ਾਵਾਂ। ਮੈਂ ਸਾਰੀ ਚਿੱਠੀ ਪੜ੍ਹ ਲਈ ਹੈ, ਵਾਕ ਦੀ ਕਿਰਿਆ ਇਕਹਿਰੀ ਹੈ ਜਾਂ ਸੰਯੁਕਤ? ਇਹਦੇ ਵਿੱਚ ਹੈਗੀ ਏ ਸੰਯੁਕਤ ਕਿਰਿਆ। ਖਬਰਦਾਰ, ਵੇਖੀਂ, ਠਹਿਰ ਜਾ ਸ਼ਬਦ ਕਿਸ ਪ੍ਰਕਾਰ ਦੇ ਵਿਸਮਿਕ ਹਨ? ਸੂਚਨਾਵਾਚਕ, ਕਿਉਂਕਿ ਇੱਕ ਸੂਚਨਾ ਦੇ ਰਹੇ ਨੇ, ਅਵੇਅਰ ਕਰ ਰਹੇ ਨੇ। ਸਪੁੱਤਰ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਕਪੁੱਤਰ। ਊੜਾ ਨਾਲ ਕਿਹੜੀ ਕਿਹੜੀ ਲਗ ਦੀ ਵਰਤੋਂ ਹੁੰਦੀ ਹੈ? ਊੜੇ ਨਾਲ ਔਂਕੜ, ਦੁਲੈਂਕੜ ਤੇ ਹੋੜੇ ਦੀ ਵਰਤੋਂ ਹੁੰਦੀ ਹੈ। ਜਦੋਂ ਅਸੀਂ ਹੋੜਾ ਲਗਾ ਦੇਂਗੇ ਤਾਂ ਜਿਹੜਾ ਊੜੇ ਦਾ ਮੂੰਹ ਆ ਉਹ ਖੁੱਲ੍ਹਾ ਛੱਡਣਾ ਹੁੰਦਾ ਹੈ। ਗੁਰਮੁਖੀ ਦੇ ਕਿਹੜੇ ਅੱਖਰ ਸਵਰ ਹਨ? ਤਿੰਨ ਸਵਰ ਨੇ, ਊੜਾ, ਐੜਾ ਤੇ ਈੜੀ। ਗੁਰਦਾਸਪੁਰ ਜ਼ਿਲ੍ਹੇ ਵਿੱਚ ਕਿਹੜੀ ਉਪਭਾਸ਼ਾ ਵਰਤੀ ਜਾਂਦੀ ਹੈ? ਮਾਝੀ। ਕਿਹੜੀ ਮਾਤਰਾ ਲੰਬਾਈ ਵਿੱਚ ਅੱਖਰ ਨਾਲੋਂ ਅੱਧੀ ਹੁੰਦੀ ਹੈ? ਕੰਨਾ। ਹੁਣ ਤੁਸੀਂ ਇੱਥੇ ਲੱਗਿਆ ਹੋਇਆ ਵੀ ਦੇਖ ਰਹੇ ਹੋ, ਤਾਂ ਇਹ ਜਿਹੜਾ ਅੱਖਰ ਆ ਉਹਦੇ ਨਾਲੋਂ ਲੰਬਾਈ ਦੇ ਵਿੱਚ ਅੱਧਾ ਹੁੰਦਾ ਹੈ। ਪੁਆਧ ਦੇ ਇਲਾਕਿਆਂ ਦੇ ਨਾਂ ਦੱਸੋ, ਮੀਨਜ਼ ਜਿੱਥੇ ਜਿਹੜੀ ਪੁਆਧੀ ਬੋਲੀ ਜਾਂਦੀ ਹੈ। ਪਟਿਆਲਾ, ਰੋਪੜ, ਅੰਬਾਲਾ। ਮੈਨੂੰ ਘੜੀ ਘੜੀ ਤੰਗ ਨਾ ਕਰ ਘੜੀ ਘੜੀ ਕਿਸ ਪ੍ਰਕਾਰ ਦਾ ਕਿਰਿਆ ਵਿਸ਼ੇਸ਼ਣ ਹੈ? ਸੰਖਿਆਵਾਚਕ। ਇਮਾਨਦਾਰ ਸ਼ਬਦ ਦਾ ਵਿਰੋਧੀ ਸ਼ਬਦ ਲਿਖੋ। ਬੇਈਮਾਨ। ਪੰਜਾਬੀ ਲਿਖਣ ਸਮੇਂ ਜਿਹੜੇ ਅੱਖਰ ਨੂੰ ਕੋਈ ਲਗ ਨਹੀਂ ਲੱਗਦੀ, ਉਸ ਨੂੰ ਕੀ ਕਹਿੰਦੇ ਹਨ? ਮੁਕਤਾ। ਲਗਾਂ ਦੀ ਵਰਤੋਂ ਕਿਸ ਤੋਂ ਬਿਨਾਂ ਨਹੀਂ ਹੁੰਦੀ? ਅੱਖਰਾਂ ਤੋਂ ਬਿਨਾਂ। ਊੜਾ ਤੋਂ ਰਾੜਾ ਤੱਕ ਗੁਰਮੁਖੀ ਦੇ ਕਿੰਨੇ ਅੱਖਰ ਹਨ? ਬੱਤੀ। ਇੱਥੇ ਜੇ ਪੈਂਤੀ ਅੱਖਰ ਆਏਗਾ, ਬੱਤੀ ਨਹੀਂ, ਪੈਂਤੀ ਅੱਖਰ ਆਏਗਾ। ਊੜਾ ਤੋਂ ਰਾੜਾ ਤੱਕ ਪੁੱਛਿਆ ਗਿਆ ਸੀ ਸਾਨੂੰ। ਅੱਧਕ ਦੀ ਵਰਤੋਂ ਕਿਹੜੀ ਕਿਹੜੀ ਲਗ ਨਾਲ ਹੁੰਦੀ ਹੈ? ਮੁਕਤਾ, ਸਿਹਾਰੀ, ਔਂਕੜ ਤੇ ਦੁਲੈਂਕੜ ਦੇ ਨਾਲ। ਉਹ ਕਿਹੜਾ ਅੱਖਰ ਹੈ ਜਿਸ ਨੂੰ ਹੋੜਾ ਲਾਉਣ ਸਮੇਂ ਉਸ ਦਾ ਮੂੰਹ ਖੁੱਲ੍ਹਾ ਛੱਡਿਆ ਜਾਂਦਾ ਹੈ? ਊੜਾ। ਸਕੂਲ ਵਿੱਚ ਪੜ੍ਹਾਈ ਦਾ ਮਾਧਿਅਮ ਭਾਸ਼ਾ ਦਾ ਕਿਹੜਾ ਰੂਪ ਹੁੰਦਾ ਹੈ? ਮਾਂ ਬੋਲੀ। ਬਰਾਬਰ ਦੇ ਅਰਥ ਰੱਖਣ ਵਾਲੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ? ਸਮਾਨਾਰਥਕ ਸ਼ਬਦ। ਬੋਲੀ ਦੇ ਬੋਲਚਾਲ ਦੇ ਇਲਾਕਾਈ ਰੂਪ ਨੂੰ ਕੀ ਕਹਿੰਦੇ ਹਨ? ਉਪਭਾਸ਼ਾ। ਭਾਸ਼ਾ ਦਾ ਕਿਹੜਾ ਰੂਪ ਕਿਤਾਬਾਂ ਵਿੱਚ ਮੌਜੂਦ ਹੁੰਦਾ ਹੈ? ਸਾਹਿਤਕ ਜਾਂ ਟਕਸਾਲੀ। ਭਾਸ਼ਾ ਕਿੰਨੇ ਤਰ੍ਹਾਂ ਦੀ ਹੁੰਦੀ ਏ? ਦੋ ਤਰ੍ਹਾਂ ਦੀ ਹੁੰਦੀ ਏ, ਇੱਕ ਲਿਖਤੀ ਤੇ ਦੂਸਰੀ ਬੋਲਚਾਲ ਦੀ ਭਾਸ਼ਾ। ਸਵਰ ਕੀ ਹੁੰਦਾ ਹੈ? ਉਹ ਧੁਨੀ ਜਿਸ ਨੂੰ ਬੋਲਦੇ ਸਮੇਂ ਆਵਾਜ਼ ਮੂੰਹ ਵਿੱਚੋਂ ਬਿਨਾਂ ਰੁਕੇ ਨਿਕਲਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਏ? ਸਵਰ। ਵਿਅੰਜਨ ਕੀ ਹੁੰਦਾ ਹੈ? ਉਹ ਧੁਨੀ ਜਿਸ ਨੂੰ ਬੋਲਦੇ ਸਮੇਂ ਆਵਾਜ਼ ਮੂੰਹ ਵਿੱਚੋਂ ਰੁਕ ਕੇ ਨਿਕਲਦੀ ਹੈ, ਉਹ ਵਿਅੰਜਨ ਹੁੰਦੇ ਨੇ। ਨਾਮ ਪੰਜ ਪ੍ਰਕਾਰ ਦਾ ਹੁੰਦਾ ਹੈ ਤੇ ਪੜਨਾਮ ਛੇ ਪ੍ਰਕਾਰ ਦਾ, ਵਿਸ਼ੇਸ਼ਣ ਪੰਜ ਪ੍ਰਕਾਰ ਦਾ, ਕਿਰਿਆ ਵਿਸ਼ੇਸ਼ਣ ਅੱਠ ਤਰ੍ਹਾਂ ਦਾ, ਕਾਰਕ ਅੱਠ ਤਰ੍ਹਾਂ ਦਾ, ਸੰਬੰਧਕ ਦੋ ਪ੍ਰਕਾਰ ਦਾ ਤੇ ਯੋਜਕ ਵੀ ਦੋ ਤਰ੍ਹਾਂ ਦਾ। ਉਪਬੋਲੀਆਂ ਅਤੇ ਉਹਨਾਂ ਦੇ ਬੋਲਣ ਵਾਲੇ ਜ਼ਿਲ੍ਹੇ, ਮੀਨਜ਼ ਕਿਹੜੀਆਂ ਕਿਹੜੀਆਂ ਉਪਬੋਲੀਆਂ ਨੇ ਤੇ ਉਹਨਾਂ ਨੂੰ ਬੋਲਣ ਵਾਲੇ ਕਿਹੜੇ ਕਿਹੜੇ ਜ਼ਿਲ੍ਹੇ ਨੇ ਜਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਉਹ ਬੋਲੀਆਂ ਜਾਂਦੀਆਂ ਨੇ। ਮਾਝੀ ਜਿਹੜੀ ਉਪਬੋਲੀ ਆ, ਉਹ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਤੇ ਲਾਹੌਰ ਦੇ ਕੁਝ ਹਿੱਸੇ ਦੇ ਵਿੱਚ ਬੋਲੀ ਜਾਂਦੀ ਹੈ। ਮਲਵਈ ਲੁਧਿਆਣਾ, ਮੋਗਾ, ਮਾਨਸਾ, ਮੁਕਤਸਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ ਤੇ ਬਠਿੰਡਾ। ਸੰਗਰੂਰ ਤੇ ਪਟਿਆਲਾ ਦਾ ਕੁਝ ਹਿੱਸਾ। ਦੁਆਬੀ ਇਹ ਜਲੰਧਰ, ਕਪੂਰਥਲਾ ਤੇ ਹੁਸ਼ਿਆਰਪੁਰ ਦੇ ਵਿੱਚ ਬੋਲੀ ਜਾਂਦੀ ਹੈ। ਪੁਆਧ ਰੋਪੜ, ਪਟਿਆਲਾ, ਮਲੇਰਕੋਟਲਾ ਤੇ ਅੰਬਾਲੇ ਦਾ ਕੁਝ ਹਿੱਸਾ। ਮਾਂ ਬੋਲੀ ਕੀ ਹੁੰਦੀ ਹੈ? ਉਹ ਬੋਲੀ ਜਿਹੜੀ ਬੱਚਾ ਆਪਣੇ ਜਨਮ ਤੋਂ ਹੀ ਆਪਣੀ ਮਾਂ ਕੋਲੋਂ ਸਿੱਖਦਾ ਹੈ। ਲਿਪੀ ਕੀ ਹੁੰਦੀ ਹੈ? ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਕੁਝ ਚਿੰਨ੍ਹ ਵਰਤੇ ਜਾਂਦੇ ਹਨ। ਇਹਨਾਂ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਦੇ ਹੋਰ ਕਿਹੜੇ-ਕਿਹੜੇ ਨਾਂ ਪ੍ਰਸਿੱਧ ਹਨ? ਇਹਨੂੰ ਪੈਂਤੀ ਵੀ ਕਿਹਾ ਜਾਂਦਾ ਹੈ, ਪੈਂਤੀ ਅੱਖਰੀ ਵੀ ਤੇ ਪੰਜਾਬੀ ਲਿਪੀ ਵੀ ਕਹਿੰਦੇ ਨੇ।
ਪੰਜਾਬੀ ਵਿੱਚ ਦੀਰਘ ਸਵਰ ਧੁਨੀਆਂ ਕਿਹੜੀਆਂ ਹਨ? ਦੀਰਘ ਸਵਰ ਮੀਨਜ਼ ਜਿਨ੍ਹਾਂ ਨੂੰ ਬੋਲਣ ਲੱਗਿਆਂ ਜ਼ਿਆਦਾ ਟਾਈਮ ਲੱਗਦਾ ਹੈ। ਆ, ਈ, ਊ, ਏ, ਐ, ਓ, ਔ। ਇਹਨਾਂ ਨੂੰ ਬੋਲਣ ਦੇ ਲੱਗੇ ਜ਼ਿਆਦਾ ਜਿਹੜਾ ਟਾਈਮ ਉਹ ਲੱਗਦਾ ਹੈ। ਪੰਜਾਬੀ ਨੂੰ ਪੰਜਾਬ ਵਿੱਚ ਕੀ ਦਰਜਾ ਪ੍ਰਾਪਤ ਹੈ? ਰਾਜ ਭਾਸ਼ਾ ਦਾ ਦਰਜਾ। ਲੱਲੇ ਪੈਰ ਬਿੰਦੀ ਅੱਖਰ ਨੂੰ ਬੋਲਦੇ ਸਮੇਂ ਜੀਭ ਮੂੰਹ ਵਿੱਚ ਕਿੱਥੇ ਛੂੰਹਦੀ ਹੈ? ਤਾਲੂ ਦੇ ਨਾਲ। ਕਿਹੜੇ ਸਵਰ ਅੱਖਰਾਂ ਨਾਲ ਕੰਨਾ ਨਹੀਂ ਲੱਗਦਾ? ਊੜਾ ਤੇ ਈੜੀ ਨਾਲ। ਅੱਧਕ ਦੀ ਵਰਤੋਂ ਕਿਹੜੀ ਕਿਹੜੀ ਲਗ ਨਾਲ ਹੁੰਦੀ ਹੈ? ਮੁਕਤਾ, ਸਿਹਾਰੀ ਤੇ ਔਂਕੜ ਦੇ ਨਾਲ। ਸਾਰਥਕ ਸ਼ਬਦ ਕੀ ਹੁੰਦੇ ਹਨ? ਉਹ ਸ਼ਬਦ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ। ਹੁਣ ਸ਼ਬਦ ਦੋ ਤਰ੍ਹਾਂ ਦੇ ਹੁੰਦੇ ਨੇ, ਸਾਰਥਕ ਤੇ ਨਿਰਾਰਥਕ। ਸਾਰਥਕ ਜਿਨ੍ਹਾਂ ਦਾ ਅਰਥ ਹੁੰਦਾ ਤੇ ਨਿਰਾਰਥਕ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ। ਸੰਬੰਧਕ ਸ਼ਬਦ ਆਮ ਕਰਕੇ ਨਾਵਾਂ ਜਾਂ ਪੜਨਾਵਾਂ ਦੇ ਅੱਗੇ ਆਉਂਦੇ ਹਨ ਜਾਂ ਪਿੱਛੇ? ਇਹ ਪਿੱਛੇ ਆਉਂਦੇ ਹਨ ਜਿਹੜੇ ਸੰਬੰਧਕ ਨੇ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। ਬਹੁਤ ਬਹੁਤ ਧੰਨਵਾਦ।